ਉਥੇ ਤਿੰਨਾ ਚੌ ਜਣਿਆਂ ਨੇ ਪੰਜਾਂ ਨੇ ਮੈਨੂੰ ਢਾ ਲਿਆ ਤਿੰਨਾਂ ਨੇ ਅੰਦਰ ਹੀ ਡੰਗੜ ਨੂੰ ਰੱਖੇ ਪਾਣ ਬੜੀ ਜੋ ਕੱਢਣਾ ਵਾ ਤੇ ਕੇਸ ਚ ਲੰਡੇ ਆ ਸਾਡੇ ਸਾਨੂੰ ਤੇ ਵੀ ਮਿਲੇ ਸਾਡੇ ਤਿੰਨਾ ਜਣਿਆਂ ਦੇ ਹਮਲਾ ਕੀਤਾ ਵਾ ਮੰਮੀਆਂ ਤੇ ਮੇਰੀ ਬਾਈ ਸੁਭੀਆ ਤੇ ਮੁੰਡਾ ਵਾ ਦੋ ਬੰਦਿਆਂ ਨੂੰ ਆਇਆ ਆਇਆ ਗਈ ਕੋਈ ਆਇਆ ਚੜਦੇ ਬੰਦੇ ਨੂੰ ਲੈਦੇ ਬੰਦੇ ਨੂੰ ਆਇਆ ਜਸਪਾਲ ਸਿੰਘ ਜੀ ਕਿੱਥੇ ਰਹਿੰਦੇ ਹੋ ਜੀ ਇਹ ਕਾਲੇ ਕਨਪੁਰ ਰਾਜ ਆ ਨੂੰ ਗਲੀ ਨੰਬਰ 2 ਕੀ ਗੱਲ ਹੋਈ ਗਾਲ ਜੀ ਆਹੋ ਆ ਮਾੜੀ ਜੀ ਤੁਹਾਨੂੰ ਪਤਾ ਵੀ ਪ੍ਰਾਨੀ ਰਣਜਸ਼ ਆ ਤੇ ਇਹ ਜਾਣ ਬੁੱਝ ਕੇ ਕੋਈ ਨਾ ਕੋਈ ਬਹਾਨਾ ਬਣਾਉਂਦੇ ਕੱਲ ਵੀ ਇਹਨਾਂ ਗੱਡੀ ਮੋੜੀ ਆ ਤੇ ਆਏ ਉਹ ਮੁੰਡੇ ਨੇ ਇਹਨਾਂ ਨੂੰ ਆਖਿਆ ਵੀ ਤੁਹਾਨੂੰ ਜਦੋਂ ਪਤਾ ਜਦੋਂ ਪਤਾ ਵਾ ਵੀ ਤੁਸੀਂ ਇਹ ਤਾਂ ਵੀ ਤੁਸੀਂ ਜਾਣ ਕੇ ਕਿਉਂ ਗੱਡੀ ਮੋੜ ਵਾੜਦੇ ਤੇ ਉਹ ਅੱਗੋਂ ਅੰਦਾਵਾ ਵੀ ਤੇਰੇ ਪਿਓ ਦੀ ਜਗਾ ਵਾ ਤੇ ਇਸੇ ਗੱਲੋਂ ਗਾਲ ਮੰਦਾ ਕੰਡਾ ਪਿਆ ਬਾਅਦ ਚ ਬੰਦੀ ਮਲਾਲੇ 25 36 ਤਹੀ ਮੀ ਉਸੇਲੇ ਫੋਨ ਕਰੰਦਾ ਪਿਆ ਮੁਰਕੇ ਮੁਲਾਜ਼ਮوں ਵੀ ਇੱਕ ਆਇਆ ਮੁਲਾਜ਼ਮ ਮੈਂ ਤੇ ਵੇਖਿਆ ਨਹੀਂ ਮੈਂ ਤੇ ਉਸ ਟਾਈਮ ਤੇ ਘਰ ਨਹੀਂ ਹੈਗਾ ਤੇ ਬਾਅਦ ਵਿੱਚ ਮੈਂ ਆ ਗਿਆ ਜਿੰਨੇ ਜਿੰਨੂੰ ਬੰਦੇ ਆਏ ਉਹਨੇ ਜਿੰਨੂੰ ਮੈਂ ਆ ਗਿਆ ਵਾ ਤੇ ਉਹਨਾਂ ਦਾ ਪੁਲਸ ਵਾਲਾ ਸਾਡਾ ਬੰਨੇ ਆਇਆ ਹੀ ਨਹੀਂ ਇਹਨਾਂ ਕੋਈ ਪਤਾ ਨਹੀਂ ਕਿਹੜੇ ਵੇਲੇ ਚਲ ਗਿਆ ਚਲ ਕੇ ਮੈਂ ਤੇ ਉਹਨੂੰ ਵੇਖਿਆ ਨਹੀਂ ਪੁਲਸ ਵਾਲੇ ਨੂੰ ਥਾਰ ਇਹਨਾਂ ਕੋ ਇਹੋ ਜੀ ਤੇ ਕਈ ਹਥਿਆਰ ਉਹ ਗਣਸ਼ੀਆਂ ਗਣਦੂਸ਼ੀਆਂ ਤੇ ਹੋਣਗੇ ਕਿਰਪਾਨਾਂ ਕਿ ਦੂਜੇ ਜਿਹੜੀ ਇੱਕ ਲੰਮੀ ਜੀ ਹੋ ਜਾਂਦੀ ਸਾਈਡਿੰਗ ਸ਼ੂਟੀਆਂ ਬਸੇਰੇ ਰਗਮ ਦੇ ਇਹਨਾਂ ਕੋ ਹਥਿਆਰ ਜਾਦੇ ਦੇ ਜਦੋਂ ਗਾਲੀ ਪੈਗੇ 15 20 ਤੇ ਅਸੀਂ ਸਾਡੇ ਕੋਲ ਵੇਖਿਆ ਨਹੀਂ ਗਿਆ ਵੀ ਕਿੰਨੇ ਕਿੰਨੇ ਰਗਮ ਨੇ ਹਥਿਆਰ ਆ ਰਿਹਾ ਤੇ ਜਦੋਂ ਆ ਵੀਡੀਓ ਦੇ ਦੇਖ ਲਓ ਤੁਸੀਂ ਕਿਤਨਾ ਪਹਿਲਾਂ ਇੱਥੇ ਆਓ ਜਿੱਥੇ ਮੋੜ ਚੱਲ ਜਾ ਬਾਹਰ ਬੂਹੇ ਲਾਗੇ ਲੱਗਾ ਮੈਂ ਉੱਥੇ ਖਲੋਤਾ ਉੱਥੇ ਤਿੰਨਾ ਚੌ ਜਣੇ ਪੰਜਾਂ ਨੇ ਮੁੰਡਾ ਢਾ ਲਿਆ ਮੁੜ ਕੇ ਉੱਪਰੋਂ ਮੁੰਡਾ ਭੱਜ ਕੇ ਮੁੜ ਕੇ ਉਧਰ ਨੂੰ ਉਹ ਟਵੱਟਾ ਸਾਰਾ ਵੇਖ ਲਓ ਚੱਲਣ ਦਿਆ ਮੁੜ ਕੇ ਕੈਮਰੇ ਭੰਨੇ ਇਹਨਾਂ ਕਿਦਾਂ ਤੂੰ ਜਾਗਦਾ ਹੀ ਬੱਚੇ ਹਾਂਜੀ ਜਾਗਦਾ ਹਾਂ ਜੀ ਜਾਣ ਉਹ ਭੱਜ ਗਏ ਇੱਕ ਜਣ ਪਰਾਂ ਨੂੰ ਆ ਉਹ ਥੋੜਾ ਹੱਥ ਢਿੱਲਾ ਕੀਤਾ ਤੇ ਮੈਂ ਛੜਾ ਕੇ ਤੇ ਭੱਜ ਗਏ ਅੰਦਰ ਵੜਿਆ ਮੈਂ ਕੁੰਡਾ ਮਾਰਿਆ ਤੱਕ ਮਾੜਾ ਜਿਹਾ ਕੁੰਡਾ ਅੜ ਗਿਆ ਨਹੀਂ ਤੇ ਧੱਕਾ ਮਾਰ ਕੇ ਬੜੇ ਧੱਕੇ ਮਾਜ਼ਰੇ ਬੂਆ ਵੀ ਵਿੰਗਾ ਕਰਦਾ ਮੁਰਕਾਈ ਸੱਤ ਅੱਠ ਜਣਾ ਖਿੱਚ ਖੂਚ ਕੇ ਖੋਲਿਆ ਬੂਆ ਕੀ ਨਾਮ ਜਿਹਨਾਂ ਨਾਲ ਝਗੜਾ ਆ ਜੀ ਹਰਪ੍ਰੀਤ ਕੌਰ ਜੀ ਨਾਲ ਉਹਦੇ ਭਰਾ ਆ ਜੀ ਭਤੀਏ ਆ ਤੇ ਬਾਕੀ ਜੋ ਵੀ ਉਹਨਾਂ ਨੇ ਸੱਦੇ ਹੋਣਗੇ ਜਿਹੜੇ ਕੋਈ ਰਿਸ਼ਤੇਦਾਰ ਜਾਂ ਕੋਈ ਕਾਨੂੰਨ ਸਹਿਣ ਵਾਲੇ ਜੋ ਵੀ ਹੈਗੇ ਅਣਸਿੱਧੇ ਬੰਦੇ ਸਾਡੇ ਤਿੰਨਾਂ ਜਣਿਆਂ ਦੇ ਜੀ ਮੇਰੇ ਦਾ ਵੇਖੋ ਜੀ ਇੱਥੇ ਆ ਆ ਬਾਹ ਦੇ ਆ ਤੇ ਪਿਛੇ ਲੱਕ ਤੇ ਆ ਤੇ ਉਧਰ ਫੈਲਦੀ ਤੇ ਫੈਮਿਲੀ ਦੇ ਮੁੰਡੇ ਦੇ ਵਿੱਚ ਤੇ ਤਿੰਨੇ ਚੌ ਥਾਈ ਲੱਗੀ ਖੱਬੇ ਬੰਨੇ ਸ਼ਿਰ ਤੇ ਤੇ ਹੋ ਲੱਤਾਂ ਲੁਤਾਂ ਦੇ ਆ ਤੇ ਮੇਰਾ ਬਾਹ ਦੇ ਕੇ ਪਾਈਂ ਅੰਗੂਟਦੇ ਆ ਤੇ ਘਰਦਿਆਂ ਦੇ ਵੀ ਸਾਡੇ ਇੱਥੇ ਕੰਨ ਦੇ ਲਾਗੇ ਖੱਬੇ ਬੰਨੇ ਲੱਗੀ ਆ ਆ ਪਛਲੀਆਂ ਗੁੱਜੀਆਂ ਬੜੀਆਂ ਛੱਟਾਂ ਲੱਗੀਆਂ ਇੱਥੇ ਬਾਹ ਤੇ ਸੀਸੀਟੀਵੀ ਆ ਵੇਖੋ ਸ਼ੀਸ਼ੀ ਟੀਵੀ ਤੇ ਹੋਣੀ ਕਟਾਉਂ ਕੀ ਹੋਇਆ ਜੀ ਆਪ ਜਿਤਨਾ ਡਾਇ ਲੜਨ ਕੋਲਨ ਕਰਨ ਦਾ ਬੰਦੇ ਆਏ ਆ ਸਾਰੇ ਕੋਲ ਸਿੰਘ ਕਮੈਂਟ ਕਰਤੀ ਸੀ ਆਹੋ ਰਾਤੀ ਗਿਆ ਸਾਰਾ ਲਖਾਲ ਖੋਗੇ ਫਿਰ ਦਾਖਲੇ ਆ ਸਭ ਨਾ ਮੌਕੇ ਤੇ ਆਈ ਨਹੀਂ ਫੋਨ ਕਰਦੇ ਰਹੇ ਆ ਮੌਕੇ ਤੇ ਆਈ ਨਹੀਂ ਬਾਅਦ ਚ ਬੜਾ ਜਿਹੇ ਕੋਈ ਮੁਲਾਜ਼ਮ ਆਇਆ ਤੋ ਆਂਦਾ ਥਾਣੇ ਆਓ ਇਥੇ ਕੋਈ ਨਹੀਂ ਛਾਡੀ ਹਾਲਤ ਮੰਦੀ ਕੋਈ ਬੰਦਾ ਹੈ ਨਹੀਂ ਸਾਨੂੰ ਖੜਨ ਵਾਲਾ ਫਿਰ ਬੰਦੇ ਆਏ ਘੰਟੇ ਕੇ ਬਾਅਦ ਫਿਰ ਅਹੀਂ ਥਾਣੇ ਗਏ ਇਹ ਝਗੜਾ ਜੀ ਤਿੰਨ ਚਾਰ ਰਾਹ ਹੋ ਚੁੱਕਾ ਜੀ ਉਦੋਂ ਵੀ ਇਹਨਾਂ ਨੇ ਇਸ ਤਰ੍ਹਾਂ ਹੀ ਸਾਡੇ ਆ ਗੁੱਡੀ ਦੇ ਤੇ ਮੇਰੀ ਵਾਈਫ ਦੇ ਤੇ ਇਹਨਾਂ ਦੋਵਾਂ ਦੇ ਇਸ ਤਰ੍ਹਾਂ ਹੀ ਡੰਗ ਚੋਂਡੀਆਂ ਸੀ ਦੋਵੇਂ ਉਦੋਂ ਵੀ ਹੋਰ ਅਸੀਂ ਘਰ ਨਹੀਂ ਹੈਗੇ ਉਦੋਂ ਵੀ ਸੱਤ ਅੱਠ ਜਨਾਨੀਆਂ 10 12 ਬੰਦੇ ਲੈ ਕੇ ਤੇ ਉਦੋਂ ਵੀ ਇਹਨਾਂ ਦੇ ਬਾਲਬੂਲ ਖੋਏ ਤੇ ਕੀਤਾ ਤੇ ਇਸ ਤਰ੍ਹਾਂ ਹੀ ਜਾਨਲੇਵਾ ਹਮਲਾ ਕੀਤਾ ਹਮਲਾ ਕਿਉਂ ਬਾਰ-ਬਾਰ ਝਗੜਾ ਕੀਤਾ ਝਗੜਾ ਜੀ ਇਸੇ ਦਾ ਕੋਈ ਪਤਾ ਨਹੀਂ ਬਹਾਨਾ ਦੇ ਡੰਗਰਾ ਦਾ ਬਣਾ ਲੈਂਦੇ ਜੇ ਮੁੜ ਕੇ ਰਹਣ ਕੋ ਗੱਲ ਜੋ ਉਹ ਵੀ ਮੋੜ ਕੋੜ ਮੁਰਕੇ ਡੰਗਰਾ ਦਾ ਬਣਾ ਦਿੰਦੇ ਮੰਗ ਹੈ ਇਹ ਕਰਦੇ ਆ ਵੀ ਸਾਨੂੰ ਇਹਨਾਂ ਤੋਂ ਖਤਰਾ ਆ ਸਾਨੂੰ ਇਨਸਾਫ ਦਿੱਤਾ ਜਾਵੇ ਸਾਡਾ ਪਿੰਸ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਸਾਡੀ ਹੈਲਪ ਕੀਤੀ ਜਾਵੇ ਤੇ ਹੋਰ ਵੀ ਜਿਹੜੇ ਵੀ ਹੈਗੇ ਸਾਡੀ ਅੱਗੇ ਵੀ ਮਤਲਬ ਹੈਲਪ ਨਹੀਂ ਹੋਏ ਇਹ ਪੜੇ ਲਿਖੇ ਆ ਕਾਨੂੰਨ ਵੀ ਜਾਣਦੇ ਆ ਨਾਲ ਕੋਈ ਮਤਲਬ ਕੋਈ ਕਿਸੇ ਮਹਿਕਮੇ ਕਿਸ ਤਰ੍ਹਾਂ ਆ ਇਹ ਆਪ ਬੀਐਸਐਫ ਜਿਹੜਾ ਇਹਦਾ ਘਰਾਣਾਰ ਫਰੀਦ ਦਾ ਸ਼ਦਨਾਮ ਸਿੰਘ ਤੇ ਇੱਕ ਮੁੰਡਾ ਜਿਹੜਾ ਪਹਿਲੋਂ ਚ ਉਹ ਵੀ ਪੀਪੀ ਚ ਇਸ ਤਰ੍ਹਾਂ ਕਰਕੇ ਸਾਰੇ ਹੈਗੇ ਆ ਤੇ ਸਾਨੂੰ ਜਾਣ ਬੁੱਝ ਕੇ ਵੀ ਟੌਰਚ ਕਰਦੇ ਬੰਦੇ ਵੀ ਜਾਦੇ ਆ ਤੇ ਟੌਰਚ ਕਰਦੇ ਵੀ ਕਿਸੇ ਆਂਦੇ ਤੁਹਾਨੂੰ ਗਲੀ ਚੋਂ ਰਹਿ ਨਹੀਂ ਦੇਣਾ ਤੁਹਾਨੂੰ ਕੱਢਣਾ ਹੈ ਇਥੋਂ ਹਰਪ੍ਰੀਤ ਕਰ ਅਰਾਜਨੀ ਮੂਕ ਕਲੇ ਤੋਂ ਟਿਛਾਟ ਕੀ ਗੱਲ ਇਹ ਤੁਹਾਡਾ ਸਾਡੇ ਗਵੰਡੀ ਆ ਉਹਨਾਂ ਨੇ ਮੱਜਾਂ ਦੀ ਡੇਰੀ ਰੱਖੀ ਆ ਗਲੀ ਦੇ ਵਿੱਚ ਕਾਰਪੋਰੇਸ਼ਨ ਅੰਦਰ ਏਰੀਏ ਦੇ ਵਿੱਚ ਅਸੀਂ ਉਹਨਾਂ ਦੀਆਂ ਕੰਪਲੇਂਟਸ ਕੀਤੀਆਂ ਸੀ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਦੇ ਨਾਲ ਇਸੇ ਕਾਰਿਓ ਸਾਡੀ ਸਾਰੀ ਗਲੀ ਤੇ ਖੋਰ ਰੱਖਦੇ ਹਨ ਮੇਰੇ ਹਸਬੰਦ ਵੀ ਐਸਐਫ ਚ ਨੇ ਕਿਹਾ ਘਰ ਕੱਲੀ ਸੀ ਮੇਰਾ ਬੇਟਾ ਆਰਮੀ ਕੈਂਪ ਤੇ ਆ 10 ਦਿਨ ਹੋ ਗਏ ਉਹਨਾਂ ਨੇ ਮੈਨੂੰ ਕੱਲੀ ਨਾ ਏ ਉਹਨਾਂ ਦੇ ਨਾਲ ਇੱਕ ਜਸਪਾਲ ਸਿੰਘ ਉਹਨਾਂ ਦਾ ਪਿਤਾ ਪਰਜੀਤ ਸਿੰਘ ਉਹਨਾਂ ਦੀ ਮਾਤਾ ਤੇ ਦੋ ਤਿੰਨ ਜਣੇ ਉਹਨਾਂ ਦੇ ਨਾਲ ਅਣਖਛਾਤੇ ਜਿੰਨਾਂ ਨੂੰ ਮੈਂ ਪਛਾਣਦੀ ਨਹੀਂ ਉਹਨਾਂ ਨੇ ਆ ਕੇ ਅੰਦਰ ਮੇਰੀਆਂ ਬਾਹਾਂ ਮਾਰੋੜੀਆਂ ਮੈਨੂੰ ਸੁੱਟ ਲਿਆ ਨਾਲੇ ਮੇਰੇ ਡਾਂਗਾਂ ਮਾਰੀਆਂ ਲੱਕ ਚ ਉਹਨਾਂ ਦੇ ਕੋਲ ਦਾਤਰ ਸੀ ਜਿਹੜਾ ਉਹਨਾਂ ਨੇ ਮਾਰਿਆ ਮੈਂ ਆਪਣੇ ਬਚਾ ਕਰਨ ਵਾਤੇ ਅੱਗੇ ਹੱਥ ਕੀਤਾ ਮੇਰੀ ਬਾਹਾਂ ਵੱਢੀ ਗਈਆਂ ਤੇ ਮੇਰੀਆਂ ਉਂਗਲਾਂ ਤੇ ਵੀ ਸੱਟਾਂ ਲੱਗੀਆਂ ਮੇਰਾ ਹੱਥ ਕੰਮ ਨਹੀਂ ਕਰਦਾ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦੀ ਆ ਕਿ ਅਸੀਂ ਇਸ ਗਲੀ ਦੇ ਵਿੱਚ ਨਾ ਸਾਡੀ ਜਾਨ ਸੇਫ ਨਾ ਸਾਡੀ ਇੱਜ਼ਤ ਸੇਫ ਮੇਰੇ ਪਤੀ ਦੇਸ਼ ਦੀ ਰਾਖੀ ਵਾਸਤੇ ਬਾਰਡਰਾਂ ਤੇ ਖੜੇ ਨੇ ਤੇ ਅਸੀਂ ਆਪਣੇ ਘਰ ਵਿੱਚ ਕਿਸ ਤਰ੍ਹਾਂ ਰਹਿ ਰਹੇ ਹਾਂ ਸਾਨੂੰ ਪਤਾ ਕੱਲ ਦੀ ਗੱਲ ਜਿਹੜੀ ਗੱਡੀ ਲੈ ਕੇ ਗੱਲ ਹੋਈ ਕੱਲ ਮੈਂ ਪਹਿਲਾਂ ਘਰ ਵਿੱਚ ਕੱਲੀ ਹੋਂ ਕਰਕੇ ਮੇਰਾ ਪਤੀ ਜਾਇਆ ਤੇ ਮੈਨੂੰ ਮੇਰੇ ਪੇਕੇ ਘਰ ਲੈ ਗਿਆ ਸੀ ਮੈਂ ਕਿਹਾ ਮੇਰਾ ਬੇਟਾ ਆਉਣ ਵਾਲਾ ਮੈਨੂੰ ਘਰ ਛੱਡ ਆਓ ਉਹ ਮੈਨੂੰ ਛੱਡਣ ਆਇਆ ਸੀ ਉਹਨੇ ਗੱਡੀ ਬੈਕ ਕਰਕੇ ਗਲੀ ਦੇ ਵਿੱਚੋਂ ਇਹਨਾਂ ਦਾ ਖਾਲੀ ਪਲਾਟ ਹੈ ਜਿੱਦੀ ਕੋਈ ਕੰਦ ਨਹੀਂ ਉਹ ਗਲੀ ਦੇ ਬਰਾਬਰ ਹੈ ਇੱਕ ਟੈਰ ਉਸ ਗਲੀ ਉਹਨਾਂ ਦੇ ਪਲਾਟ ਦੇ ਵਿੱਚ ਲੱਗਾ ਉਹ ਪ੍ਰੋਣਾ ਸੀ ਉਹਨੂੰ ਕੀ ਪਤਾ ਸੀ ਇਹ ਗੱਲ ਦਾ ਉਹਨੇ ਜਦੋਂ ਗੱਡੀ ਬੈਕ ਕੀਤੀ ਤੇ ਇਹ ਉਹਦੇ ਗੱਲ ਪੈ ਗਏ ਮੈਂ ਦੌੜ ਕੇ ਗਈ ਮੈਂ ਕਿ ਬੋਤਾ ਆ ਜਾ ਇੱਧਰ ਆਪਾਂ ਇਹਨਾਂ ਨਾਲ ਲੜਾਈ ਨਹੀਂ ਲੈ ਸਕਦੇ ਤੂੰ ਅੰਦਰ ਆ ਜਾ ਮੈਂ ਉਹਨੂੰ ਅੰਦਰ ਵੜ ਕੇ ਬੂਹਾ ਮਾਰ ਲਿਆ ਕੁਝ ਟਾਈਮ ਬਾਅਦ ਮੈਂ ਉਹਨੂੰ ਤੇ ਭੇਜ ਦਿੱਤਾ ਪਰ ਇਹਨਾਂ ਨੇ ਮੌਕਾ ਵੇਖ ਕੇ ਕੀ ਘਰ ਗਲੀ ਇਹਨਾਂ ਮੇਰੇ ਤੇ ਅਟੈਕ ਕਰ ਦਿੱਤਾ ਮੈਂ ਹੀ ਬੇਨਤੀ ਕਰਦੀ ਆ ਕਿ ਮੇਰੇ ਮੇਰੀ ਇਫਾਜਤ ਕੀਤੀ ਜਾਵੇ ਮੇਰੇ ਬੱਚੇ ਵੀ ਸੇਫ ਨਹੀਂ ਆ ਮੇਰੇ ਕੋ ਵੀਡੀਓ ਨਾਲ ਕੋ CCTV ਹੈਗੀ ਆ ਉਹਦੇ ਵਿੱਚ ਤੁਹਾਡੇ ਕੋਲ ਬੰਦੇ ਆਏ ਸੀ ਮਾਰ ਬਤਾਈ ਹੋਈ ਉਹ ਕੀ ਮਾਮਲਾ ਕੋਈ ਮਾਮਲਾ ਨਹੀਂ ਮੇਰੀ ਹਾਲਤ ਵੇਖੋ ਇਹ ਇੰਨਾ ਜੋ ਮੈਨੂੰ ਇੰਨਾ ਲਫਜ਼ ਬੋਲੇ ਆ ਨਾ ਕੋਈ ਵੀ ਸੁਣ ਨਹੀਂ ਸਕਦਾ ਇਹਨਾਂ ਨੇ ਜਾਤੀਵਾਦ ਸ਼ਬਦ ਬੋਲੇ ਆ ਇਹਨਾਂ ਕਿਹਾ ਜੱਟ ਸਾਨ ਕੀ ਕਰ ਲੋਗੇ ਸਾਨੂੰ ਕੀ ਵਿਗਾੜ ਲੋਗੇ ਤਾ ਡੱਬ ਮੈਂ ਬੋਲ ਨਹੀਂ ਸਕਦੀ ਕਿ ਮੇਰੀ ਇੱਜ਼ਤ ਬਾਰੇ ਇਹਨਾਂ ਨੇ ਕੀ ਕੁਝ ਬੋਲਿਆ ਗਲੀ ਦੇ ਵਿੱਚ ਕਿਦਾਂ ਦਾ ਰਿਕਾਰਡ ਹੈ ਗਲੀ 'ਚ ਇਹਨਾਂ ਦਾ ਰਿਕਾਰਡ ਬਹੁਤ ਖਰਾਬ ਆ ਇਹਨਾਂ ਦੀ ਪਹਿਲਾਂ ਵੀ ਕੰਪਲੇਂਟ ਨੇ ਇਹਨਾਂ ਦੇ ਅਸੀਂ ਰਾਜੀ ਨਾਵੇਂ ਡਰਦੇ ਇਹਨਾਂ ਨਾਲ ਅਸੀਂ ਰਾਜੀ ਨਾਵੇਂ ਕਰਦੇ ਰਹੇ ਆ ਜਵਾਨ ਕੁੜੀਆਂ ਨੂੰ ਇੱਕ ਘਰ ਜਾ ਕੇ ਪੈਗੇ ਉਹਨਾਂ ਦਾ ਮੋਬਾਈਲ ਤੋੜਿਆ ਉਹਨਾਂ ਦਾ ਨਾਲ ਰਾਜੀ ਨਾਵਾ ਹੋਇਆ ਇਹਨਾਂ ਮੋਬਾਈਲ ਦੇ ਪੈਸੇ ਪਰੇ ਸਾਡੇ ਕੋਲ ਉਹ ਵੀ ਸਾਰੇ ਪ੍ਰੂਫ ਹੈਗੇ ਆ ਨਹੀਂ ਮੈਂ ਤੇ ਇਹੀ ਮੰਗ ਕਰਦੀ ਆ ਕਿ ਅਸੀਂ ਆਜ਼ਾਦ ਦੇਸ਼ ਵਿੱਚ ਰਹਿੰਦੇ ਆ ਸਾਡੀ ਇੱਜ਼ਤ ਦੀ ਸਾਡੀ ਜਾਨ ਮਾਲ ਦੀ ਸੇਫਟੀ ਹੋਣੀ ਚਾਹੀਦੀ ਆ ਪ੍ਰਸ਼ਾਸਨ ਦਾ ਪ੍ਰਸ਼ਾਸਨ ਸਾਨੂੰ ਇਹ ਸਾਰੀਆਂ ਸਹੂਲਤਾਂ ਦਵੇ ਇਹ ਹੁਣੇ ਕੰਪਲੇਂਟ ਅਮਰ ਕੋ 10 ਮਿੰਟ ਪਹਿਲਾਂ ਹੀ ਆਇਆ ਹੈ ਤੁਹਾਡੇ ਆਉਣ ਤੋਂ ਪਹਿਲਾਂ ਇਹਨਾਂ ਨੇ ਦੱਸਿਆ ਵੀ ਇਹਨਾਂ ਦੇ ਕੋਈ ਲੜਾਈ ਝਗੜਾ ਆ ਦੋ ਪਾਰਟੀਆਂ ਨੇ ਗਲੀ ਵਿੱਚ ਤੇ ਆ ਕੇ ਕੋਈ 4 5 ਬੰਦੇ ਨੇ ਆ ਕੇ ਇਹਨਾਂ ਦੇ ਘਰ ਡੰਡਿਆਂ ਨਾਲ ਤਿੱਖੇ ਤੇ ਤਰ੍ਹਾਂ ਤਰ੍ਹਾਂ ਨਾਲ ਚੱਕਰਾਂ ਜੀ ਕਾਨੂੰਨ ਅਨੁਸਾਰ ਬੰਦੀ ਕਾਰਵਾਈ ਕਰਾਂਗੇ ਸੀਟੀ ਨੇ ਆਈ ਹਾਂਜੀ ਬੰਦੇ ਆੜ ਮੜੇ ਹਾਂਜੀ ਬੰਦੇ ਆੜ ਮੜੇ ਐਡਮਿਟ ਨਹੀਂ ਉਹਨੇ ਮੈਨੂੰ ਦੱਸਿਆ ਨਾ ਕਿ ਉਹਦੇ ਟਾਂਕੇ ਵਗੈਰਾ ਲੱਗੇ ਜੋ ਕਾਨੂੰਨ ਅਨੁਸਾਰ ਬੰਦੀ ਕਰਵਾਈ ਕੀਤੀ ਜਾ ਰਹੀ ਹੈ ਜੀ دوسری ਪਾਰਟੀ ਦੇ ਵੀ ਸੱਤਾ ਲੱਗੀਆਂ ਆ ਉਸ ਬਾਰੇ ਕੋਈ ਨੌਲੇਜ ਨਹੀਂ ਜੀ